ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਜਿੱਥੇ ਇਹ ਵੀਡੀਓ ਜਿਹੜੀ ਆਪਾਂ ਸ਼ੂਟ ਕਰ ਰਹੇ ਆ। ਪਿਛਲੇ ਸਾਲ ਇੱਕ ਵੀਡੀਓ ਬਣਾਈ ਸੀ ਜਿਹਦੇ ਚ 30 ਨਗ ਬਾਈ ਹੋਰੀ ਕੱਟੀਆਂ ਖਰੀਦ ਕੇ ਲਿਆਏ ਸੀਗੇ ਤੇ ਅੱਜ ਫੇਰ ਉਸੇ ਤਰ੍ਹਾਂ ਤੁਹਾਨੂੰ 22-23 ਨਗ ਕੱਟੀਆਂ ਦੇ ਦਿਖਾਉਣੇ ਆ। ਦੱਸੋ, ਇੱਕੋ ਥਾਂ ਦੇ ਉੱਤੇ ਇੰਨੀਆਂ ਕੱਟੀਆਂ ਇਕੱਠੀਆਂ ਵਿਕਰੀ ਵਾਲੀਆਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਆ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਨਗ ਜੱਚ ਗਿਆ ਆ ਕੇ ਦੇਖਿਓ, ਜੇ ਪਸੰਦ ਕਰਿਓ, ਕਿਉਂਕਿ ਨਗ ਬਹੁਤ ਹੈ, ਕੱਲੇ ਕੱਲੇ ਬਾਰੇ ਜਾਣਕਾਰੀ ਲੈਣੀ ਔਖੀ ਆ। ਰੈਂਡਮਲੀ ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ, ਤੁਸੀਂ ਇਹਨਾਂ ਦੀ ਤਸੱਲੀ ਆ ਕੇ ਕਰ ਲਓਗੇ ਜਿਹੜਾ ਵੀ ਪਸ਼ੂ ਖਰੀਦਣ ਲੱਗੋਗੇ। ਆਓ ਡਿਟੇਲ ਪਹਿਲਾਂ ਪੁੱਛਣੀ ਸ਼ੁਰੂ ਕਰੀਏ। ਧਰਮਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ 30 ਨਗ ਇਕੱਠੇ ਲਿਆਂਦੇ ਸੀ ਹਨਾ?
ਹਾਂਜੀ ਹਾਂਜੀ ਬਾਈ।
ਅੱਜ ਕਿੰਨੇ ਨਗ ਆਪਣੇ ਕੋਲ ਟੋਟਲ?
ਅੱਜ 23 ਨਗ ਆ ਬਾਈ
23 ਨਗ ਅੱਜ ਵੀ ਆਪਣੇ ਕੋਲ ਵਿਕਰੀ ਵਾਲੇ ਆ।
ਵਿਕਰੀ।
ਸਾਰੀਆਂ ਦੀ ਏਜ ਗਰੁੱਪ ਕੀ ਹੋਊ ਅੰਦਾਜ਼ਾ ਜਿਹੜਾ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ?
ਅੰਦਾਜ਼ਾ ਬਾਈ ਇਹ 7 ਮਹੀਨਿਆਂ ਤੋਂ ਉੱਤੇ ਲੈ ਕੇ ਸਾਲ ਤੋਂ ਥੱਲੇ ਥੱਲੇ, ਤਕਰੀਬਨ ਸਾਲ ਦੀ ਕੱਟੀ ਕੋਈ ਨਹੀਂ
ਹਾਂ, ਸਾਲ ਤੋਂ ਥੱਲੇ ਆ ਤੇ 7 ਮਹੀਨਿਆਂ ਤੋਂ ਉੱਤੇ ਆ।
ਉੱਤੇ ਹੈ। ਦੁੱਧ ਚੁੰਗਦੇ ਬੱਚੇ ਕਈ ਬੱਚੇ ਦਾ ਬਾਈ ਇਹਨਾਂ ਦੇ।
ਠੀਕ ਹੈ। ਅੱਛਾ, ਕਈ ਬੱਚੇ ਹਜੇ ਦੁੱਧ ਵੀ ਚੁੰਘਦੇ ਸੀਗੇ।
ਹਾਂਜੀ ਹਾਂਜੀ ਬਾਈ।
ਠੀਕ ਹੈ। ਅੱਛਾ, ਕੀ ਇਹਨਾਂ ਦਾ ਅੰਦਾਜ਼ਨ ਕੀਮਤ ਕੀ ਰਹਿਣੀ ਹੈ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ?
ਇਹ ਬਾਈ ਬਸ 16,000 ਤੋਂ ਲੈ ਕੇ 32,000 ਤੱਕ ਹੈ ਇਹਨਾਂ ਦੇ, 32 ਦੇ ਵਿੱਚ ਵਿੱਚ।
16 ਤੋਂ 32 ਤੱਕ ਦੇ ਇਹ ਹੈਗੇ ਆ। ਠੀਕ ਹੈ।
ਤੇ ਕਿਉਂ ਬਈ ਵਿੱਚ ਨਾ ਵਿੱਚ ਇਹੋ ਜਿਹੀਆਂ 5-6 ਕੱਟੀਆਂ ਜਿਨ੍ਹਾਂ ਦਾ ਆਪਾਂ ਦੁੱਧ ਵੇਖਿਆ ਵੀ ਮੈਨੂੰ ਚੰਗਾ 27-28 ਕਿਲੋ ਦੁੱਧ ਲਈ ਕੱਟੀਆਂ ਵਿੱਚ ਪੰਜ ਇਹਨਾਂ ਦੇ 5-6 ਕੱਟੀਆਂ ਇਹੋ ਜਿਹੀਆਂ। ਹਾਂਜੀ।
ਠੀਕ ਹੈ।
ਤੇ
ਉਹ ਬਣੀ ਵਿੱਚ ਇਹਨਾਂ ਦੇ ਕੋਈ ਕੱਢੀ ਚੱਲ ਬਾਹਰ ਨੂੰ ਜੇ ਨਿਕਲਦੀਆਂ ਤਾਂ।
ਤਕਰੀਬਨ ਬਈ ਜਿਹੜੀਆਂ ਕੱਟੀਆਂ ਸਾਰੀਆਂ ਦੀ ਨਾ ਤਾਂ ਕੋਈ ਫੋਟ ਹੋਊਗੀ ਸ਼ਾਂਖ ਵੀ ਜਿਵੇਂ ਐਕਸਟਰਾ ਥਣ ਕਹਿ ਦਿੰਦੇ ਆਪਾਂ, ਪੰਜਵਾਂ ਥਣ ਨਾ ਹੋਊਗਾ ਕਿਸੇ ਕੱਟੀ ਦਾ।
ਹਾਂ। ਹੂੰ
ਕਿਸੇ ਕੱਟੀ ਦਾ ਮਰਜ਼ੀ ਵੱਟ ਲਓ, ਝੋਲ ਬਈ ਚੰਗੀ ਤੋਂ ਲੈ ਕੇ ਨਾ ਕੋਈ ਨਰਮ ਹੈ, ਹੌਲੀ ਲਿੱਸੀ ਲਾਵੀਂ, ਹਰੇਕ ਕੱਟੀ ਦਾ ਵੇਖ ਲਓ।
ਹੂੰ ਠੀਕ ਹੈ। ਸੋ ਸਥਾਨ ਦੇਖ ਸਕਦੇ ਹੋ ਤੁਸੀਂ, ਇਸੇ ਤਰ੍ਹਾਂ ਹੀ ਬਾਈ ਕਹਿੰਦਾ ਹੋਣਗੇ। ਅੱਛਾ, ਇੱਕ ਇਹ ਵੀ ਦੱਸੀ ਵੀ ਇਹ ਸਾਰੀਆਂ ਮਤਲਬ ਸਿੰਗ ਇਹਨਾਂ ਦੇ ਕੋਈ ਮੀਣੀ ਵੀ ਹੈ ਵਿੱਚ?
ਦੋ ਕੱਟੀਆਂ ਮੀਣੀਆਂ ਬਈ ਇਹਦੇ ਚ।
ਠੀਕ ਹੈ, ਦੋਵਾਂ ਦੇ ਸਿੰਗ ਹਿਲਦੇ ਆ ਬਾਕੀ।
ਹਾਂਜੀ ਹਾਂਜੀ, ਉਹ ਮੈਂ ਤੁਹਾਨੂੰ ਦਿਖਾ ਵੀ ਦੇਣਾ ਕੱਟੀਆਂ ਕਿਹੜੀਆਂ ਜੀ।
ਠੀਕ ਹੈ। ਸੋ ਦੋਸਤੋ, ਦੋ ਕੱਟੀਆਂ ਦੇ ਸਿੰਗ ਜਿਹੜੇ ਉਹ ਹਿਲਦੇ ਆ।
ਇੱਕ ਤਾਂ ਆਹ ਕੱਟੀ ਬਈ, ਦੋਨੇ ਸਿੰਗ ਹੋ ਗਏ ਪ੍ਰੋਪਰ।
ਠੀਕ ਹੈ ਬਾਈ। ਠੀਕ ਹੈ।
ਇੱਕ ਆਹ ਕੱਟੀ ਹੈ ਮੀਣੀ ਆ ਉੱਤੇ,
ਠੀਕ ਹੈ,
ਆਹ ਬੱਚਾ ਦੋਵੇਂ ਸਿੰਗ ਹੋ ਗਏ।
ਇਹਦੇ ਵੀ ਦੋਨੇ ਸਿੰਗ ਹਿਲਦੇ ਆ। ਸੋ ਦੋਸਤੋ, ਦੋ ਕੱਟੀਆਂ ਜਿਹੜੀਆਂ ਮੀਣੀਆਂ ਮੱਝਾਂ ਬੰਨ੍ਹਣੀਆਂ ਤੇ ਬਾਕੀ ਸਾਰੀਆਂ ਜਿਹੜੀਆਂ ਉਹ ਵੈਸੇ ਇਹ ਕੁੰਡੇ ਸਿੰਗਾਂ ਦੇ ਹੋਣਗੀਆਂ। ਇਸ ਕੱਟੀ ਦੀ ਬਣਾਵਟ ਦੇਖੋ, ਇਹ ਵੀ ਦੁੱਧ ਚੁੰਘਦੀ ਲੱਗਦੀ।
ਚੰਗਦੀ ਬਾਈ, ਮੂੰਹ ਵੇਖ ਲਓ, ਫੇਸ ਕੁਆਲਿਟੀ ਤੇ ਮਗਰ ਜੈਡ ਬਲੈਕ ਕੱਟੀ ਹੈ।
ਠੀਕ ਹੈ ਦੋਸਤੋ।
ਇਹ ਕਈ ਬੱਚੇ ਆਏ ਨੇ ਬਈ, ਉੱਥੇ ਜਗ੍ਹਾ ਥੋੜੀ ਤੰਗ ਹੋਣ ਕਰਕੇ ਕਿਸੇ ਦੇ ਘਰਾਂ 'ਚ ਅੰਦਰ ਰਹਿੰਦੇ, ਉਹਦੇ ਕਰਕੇ ਲਾਲੀ ਪਾਣਾ ਇਹਨਾਂ 'ਚ ਬਈ।
ਠੀਕ ਹੈ।
ਅੱਜ ਖੁੱਲੀਆਂ ਛੱਡੀਆਂ ਇਹ ਤੇ 2 4 ਤੋਂ 5 ਪੰਜਾਂ ਇਹਨਾਂ ਦਾ ਰੰਗ ਸਾਰੇ ਜੈਡ ਬਲੈਕ ਹੋ ਜਾਂਦੇ ਆ, ਤਾਂ ਲਾਲੀ ਭਾ ਮਾਰਦੀ ਹੈ।
ਠੀਕ ਹੈ। ਓਕੇ, ਆਹ ਹਲਾਈ ਬਈ ਇਹਨਾਂ ਨੂੰ ਮਾੜਾ। ਥਣ ਦੋਸਤੋ ਸਾਰੀਆਂ ਦੇ ਤੁਸੀਂ ਦੇਖੀ ਜਾਓਗੇ, ਵਾਕਈ ਬਹੁਤ ਸੋਹਣੇ ਥਣ।
ਆਹ ਦੇਖੋ ਹੁਣ ਆਹ ਬੱਚਾ ਵੇਖੋ, ਆਹ ਖੜਾ ਜਿਵੇਂ ਜੀ।
ਇਹ ਵੀ ਬੱਚਾ ਛੋਟੀ ਉਮਰ ਦਾ, ਇਹਦੇ ਆਪਾਂ ਥਣ ਦੇਖਦੇ ਹਾਂ।
ਥਣ ਲਿਆ ਤਾਂ ਬਾਈ ਕਿਸੇ ਦਾ ਵੇਚ ਲਓ।
ਸਹੀ ਹੈ ਬਈ, ਠੀਕ ਹੈ। ਸੋ ਦੇਖੋ ਦੋਸਤੋ ਇਹਦੀ ਬਣਾਵਟ ਕੱਟੀ ਦੀ, ਥੋੜਾ ਬਹੁਤਾ ਰੰਗ ਲਾਲੀ ਚ ਫਿੱਕਾ ਹੋ ਜਾਂਦਾ ਜਦੋਂ ਇਹ ਧੁੱਪ ਚ ਰਹਿਣਗੀਆਂ ਤੇ ਬਲੈਕ ਹੋ ਜਾਣਗੀਆਂ।
ਮੋਟਾ ਮੋਟਾ।
ਬਹੁਤ ਸੋਹਣੀ ਕੱਟੀ, ਤੁਸੀਂ ਇਹਨੂੰ ਵੈਸੇ ਦੇਖ ਸਕਦੇ ਹੋ, ਮਜ਼ਬੂਤ ਆ ਹੱਡਾਂ ਪੈਰਾਂ ਦੀ, ਛੋਟੀ ਉਮਰ ਦੀ ਆ, ਸਿੰਗ ਨਿੱਕੇ ਨਿੱਕੇ ਆ, ਤੋ ਦੇਖ ਸਕਦੇ ਹੋ।
ਹੁਣ ਆਹ ਬੱਚਾ ਵੇਖ ਲਓ ਜਿਵੇਂ ਬਾਈ ਦਰਮਿਆਨਾ ਜਿਵੇਂ ਛੋਟਾ ਹੈ ਨਾ, ਝੋਲ ਵੇਖੋ ਕੱਟੀ ਵਿਆਹ ਦੀ ਜਨ ਥੱਲੋਂ ਨਹੀਂ ਕੋਈ ਮਾੜੀ ਨਿਕਲਦੀ ਬਾਈ।
ਸਹੀ ਹੈ, ਸਹੀ,
ਜਿਵੇਂ 2 ਸਾਲ ਪਹਿਲਾਂ ਆਪਣੇ ਕੱਟੀਆਂ ਵੀਡੀਓ ਪਾਈ ਸੀ ਨਾ, ਉਹਦੇ 6-7 ਕੱਟੀਆਂ ਆਪਾਂ ਆਪਦੇ ਹੱਥੀਂ ਤਿਆਰ ਕਰਕੇ ਵੇਚੀਆਂ ਬਾਈ।
ਠੀਕ ਹੈ। ਠੀਕ ਹੈ,
ਉਸ ਤੋਂ 14 ਤੋਂ 17 ਕਿਲੋ ਤੱਕ ਦੁੱਧ ਵਾਲੀਆਂ ਆਪਣੇ ਕੋਲ ਕੱਟੀਆਂ ਆਈਆਂ ਬਾਈ।
ਠੀਕ ਹੈ।
ਹਾਂਜੀ
ਉਧਰੋਂ ਹੱਕੀ ਫੇਰ ਇਹਨਾਂ ਨੂੰ ਬਈ ਪਰਲੇ ਪਾਸੋਂ ਇੱਧਰ ਨੂੰ ਭਜਾ ਦੇ। ਸੋ ਦੋਸਤੋ 22 23 ਨਗ, 23 ਨਗ ਹੈ ਇਸ ਟਾਈਮ ਇੱਥੇ ਜਿਹੜੇ ਉਹ ਵਿਕਰੀ ਵਾਲੇ ਆ।
ਰਾਜੂ ਚੱਲ ਪੁੱਤ ਹੱਕ, ਚਲੋ ਚਲੋ।
ਛਾਂਟ ਕੇ ਆਪਦੀ ਪਸੰਦ ਦੀ ਚੀਜ਼ ਲੈ ਜਾਓ ਜੇ। 16,000 ਤੋਂ ਰੇਟ ਸ਼ੁਰੂ, 32,000 ਲਾਸਟ ਰੇਟ ਹੈ। ਰੱਸੇ ਇਹਨਾਂ ਦੇ ਕਿਸੇ ਦੇ ਨਹੀਂ ਪਾਏ, ਪਰ ਤੁਸੀਂ ਇਹ ਬੱਚੇ ਦੇਖੋ, ਇਹਨਾਂ ਦੀ ਬਣਾਵਟ ਦੇਖੋ। ਲੈ ਚੱਲ ਬਾਈ ਉਧਰ ਨੂੰ ਇੱਕ ਅੱਧਾ ਹੋਰ ਫੜ ਲਿਆ ਇਦਾਂ ਦਾ ਨਾਗ ਦਿਖਾ ਦੇ।
ਆਹ ਵੇਖੋ, ਆਹ ਜਿਵੇਂ ਆਹ ਵੇਖੋ, ਆਹ ਬੱਚਾ
ਸਹੀ ਹੈ। ਸੋ ਕੱਟੀ ਦੇਖੋ, ਬਹੁਤ ਸੋਹਣੀ ਸਮੀ ਵੀ, ਚੰਗੀ ਹਾਈਟ ਲੈਂਥ ਦੀ ਮੱਝ ਬਣਨੀ ਹੈ।
ਆ ਜੱਡ ਬਲਾ ਚੰਗੀ ਬਾਈ ਕੱਟੀ ਆ, ਚੰਗਾ ਦੁੱਧ ਪਾਊਗੀ, ਪਹਿਲੇ ਸੂਈ ਚੰਗੀ ਬਣੂਗੀ।
ਸਹੀ,
ਇਹ ਤਾਂ ਬਈ ਜਿਵੇਂ ਹੁਣ ਆਪਣੇ ਕੋਈ ਪਾਲ ਕੇ ਰਾਜੀ ਨਹੀਂ ਚੀਜ਼ਾਂ ਵੱਲ, ਗੌਰ ਨਹੀਂ ਕੀਤੀ। ਕਈ ਵੀਰਾਂ ਨੂੰ ਸ਼ੌਂਕ ਆ, ਹੁਣ ਸਾਡੇ ਕੋਲ ਮਾਨਸਾ ਏਰੀਏ ਦੇ ਬੰਦੇ ਬਹੁਤ ਨਵੇਂ ਨਵੇਂ ਮੁੰਡੇ ਆਉਂਦੇ ਆ, ਚੰਗੀਆਂ ਦੋ ਕੋੜਾ ਗੱਭਣਾਂ ਚੰਗੀ ਕੱਟੀਆਂ ਹੱਥ ਲੈ ਕੇ ਜਾਂਦੇ ਆ।
ਠੀਕ ਹੈ, ਠੀਕ ਹੈ।
ਤੇ ਅੱਜ ਕੱਟੀ ਤਿਆਰ ਕੀਤੀ 2 ਸਾਲਾਂ ਨੂੰ ਕੀਮਤ ਦਾ ਬਹੁਤ ਫਰਕ ਪਿਆ ਜਾਣਾ ਉਦੋਂ ਬਾਈ ਉਹਨਾਂ ਦਾ।
ਸੋ ਰੈਂਡਮਲੀ ਇੱਕ ਹੋਰ ਕੱਟੀ ਦੇ ਤੁਹਾਨੂੰ ਥਣ ਦਿਖਾ ਦਿਆਂ। ਸੋ ਇਹ ਸੋਹਣੀ ਖੜੀ ਹੈ ਤਾਂ ਤੁਸੀਂ ਇਹਦੇ ਥਣਾਂ ਦੀ ਬਣਾਵਟ ਦੇਖ ਸਕਦੇ ਹੋ, ਇਦਾਂ ਦੀ ਇਹਨਾਂ ਦੀ ਬਣਾਵਟ ਹੈ। ਇਸ ਸਾਈਡ ਤੋਂ ਫੇਰ ਪਰਾਂ ਨੂੰ ਜਾਣਗੀਆਂ ਤਾਂ ਤੁਸੀਂ ਇਹਨਾਂ ਨੂੰ ਦੇਖਿਓ ਜੀ, ਤੁਹਾਨੂੰ ਇਹ ਕੱਟੀਆਂ ਜਿਹੜੀਆਂ ਉਹ ਕਿੱਦਾਂ ਲੱਗਦੀਆਂ। ਸੋ ਨਗ ਬਹੁਤ ਆ ਦੋਸਤੋ, ਤੇ ਵੀਡੀਓ ਦੇ ਵਿੱਚ ਤੁਹਾਨੂੰ ਵੈਸੇ ਇਹਨਾਂ ਨੂੰ ਦਿਖਾ ਰਹੇ
ਕਿਸੇ ਮਰਜ਼ੀ ਕੱਟੀ ਦਾ ਥੱਲੋਂ ਫੜ ਕੇ ਵੇਖ ਲਓ ਬਾਈ, ਕੀ ਅਗਲਾ ਕਹਿੰਦਾ।
ਹਾਂ।
ਹੁਣ ਆਹ ਛੋਟਾ ਬੱਚਾ ਦੇਸੀ ਮਤਲਬ, ਤੇ ਆਹ ਝੋਲੇ ਦੇ ਵੇਖ ਲਓ, ਕੋਈ ਮਰਜ਼ੀ ਫੜ ਲੈਣਾ ਚੋਂ ਥੱਲੋਂ ਨਹੀਂ ਮੈਂ ਮਾੜੀ ਕੱਟੀ ਦੀ।
ਠੀਕ ਹੈ, ਸਹੀ, ਠੀਕ। ਅੱਛਾ, ਇਹ ਧਰਮਵੀਰ ਕਿਸੇ ਨੇ ਇੱਕ ਖਰੀਦਣੀ, ਕਿਸੇ ਨੇ ਦੋ, ਮਤਲਬ ਐਂ ਤਾਂ ਨਹੀਂ ਵੀ ਇਕੱਠੀਆਂ ਖਰੀਦੇ ਜਾਣ।
ਕੋਈ ਮਰਜ਼ੀ ਬਈ ਜਿਵੇਂ ਲੈਣੀ ਜੇ ਆਪਾਂ ਵੇਚਣੀ ਆ ਹਨਾ ਜੀ, ਕੋਈ 5 ਲੈ ਜਾਂਦਾ 10 ਲੈ ਕੇ ਆਂਦਾ, 10 ਸਾਲ ਨੂੰ ਥੋੜੀ ਛੋਟ ਵੱਧ ਹੋ ਜਾਂਦੀ, 5 ਨੂੰ ਛੋਟ ਵੱਧ ਹੋ ਜਾਂਦੀ ਹੈ ਨਾ ਜੀ।
ਸਹੀ ਹੈ।
ਇੱਕ ਲੈ ਕੇ ਨਹੀਂ ਇੱਕ ਲੈ ਵੀ ਆਪਣੇ ਵੱਲ ਬਈ ਆਪਾਂ ਵੇਚਣੀ ਆ।
ਠੀਕ, ਠੀਕ ਹੈ।
ਰੇਟ ਦੱਸਤਾ ਆਪਾਂ ਕਿਉਂ ਕੱਟੀਆਂ 32 ਤੋਂ ਲੈ ਕੇ 16 ਦੇ ਵਿੱਚ ਕੱਟੀਆਂ ਜੀ।
ਠੀਕ ਹੈ। ਸੋ ਦੋਸਤੋ ਜਿਹੜੀ ਮਰਜ਼ੀ ਖਰੀਦ ਲਓ, ਬਾਈ ਕਹਿੰਦਾ ਆ ਕੇ ਦੇਖਿਓ, ਇੱਕ ਨਗ ਖਰੀਦਣਾ ਇੱਕ ਖਰੀਦ ਲਓ, ਦੋ ਖਰੀਦਣੇ ਦੋ ਖਰੀਦ ਲਓ। ਜ਼ਿਆਦਾ ਇਕੱਠੇ ਖਰੀਦਦੇ ਹੋ ਤਾਂ ਰੇਟ ਵੱਧ ਮਾਨਤਾਨ ਹੋ ਜਾਂਦਾ। ਇਹ ਰੇਟ ਫਿਕਸ ਨਹੀਂ ਹੈ ਜਿਹੜਾ ਬੋਲਿਆ, ਇਹਦੇ ਚੋਂ ਵੀ ਗੁੰਜਾਇਸ਼ ਹੈਗੀ ਹੈ, ਤੁਹਾਡਾ ਕੋਈ ਮਾਣ ਕੀਤਾ ਜਾਊਗਾ ਜਿਹੜਾ ਭਰਾ ਇੱਥੇ ਆਉਂਦਾ। ਸੋ ਅੱਜ ਦੀ ਵੀਡੀਓ ਦੀਆਂ ਇਹ ਦੋਸਤੋ 23 ਕੱਟੀਆਂ ਵਿਕਾਊ ਆ ਇੱਕੋ ਥਾਂ ਦੇ ਉੱਤੋਂ, ਆ ਕੇ ਦੇਖਿਓ, ਤਸੱਲੀ ਕਰਿਓ।
ਇਹੋ ਜਿਹੀਆਂ ਕੱਟੀਆਂ ਜਿਵੇਂ ਬਈ ਰੰਗ 'ਚ ਚੱਕਦੀਆਂ, ਮੂੰਹ ਦੀ ਫੇਸ ਕੁਆਲਿਟੀ ਤੇ ਕੱਟ ਫੁੱਟ ਦੇ।
ਸਹੀ ਹੈ, ਸੋ ਸਹੀ ਹੈ। ਸੋ ਬਹੁਤ ਸੋਹਣੀ ਕੱਟੀ ਹੈ ਵੀ। ਵੈਸੇ ਸਾਰੇ ਨਗ ਹੀ ਜਿਹੜੇ ਉਹ ਇੱਥੇ ਸੋਹਣੇ ਦਿਸਦੇ ਆ, ਤੁਸੀਂ ਆ ਕੇ ਸਿਲੈਕਟ ਕਰਕੇ ਛਾਂਟ ਕੇ ਲੈ ਜਾਓ ਜੀ। ਬਹੁਤ ਮਿਹਰਬਾਨੀ ਦੋਸਤੋ ਵੀਡੀਓ ਦੇਖਣ ਵਾਸਤੇ।